6 ਤੋਂ 7 ਸਾਲ ਦੇ ਬੱਚੇ ਆ ਜੀ ਜਿਹੜੇ ਹਜੇ ਤਾਂ ਉਹਨਾਂ ਨੇ ਗਰਿੱਲੇ ਦੇ ਕੋਲ ਹੀ ਖੜੇ ਸੀਗੇ, ਰੋਡ ਪਾਰ ਕਰਨੇ, ਇਹਨੇ ਓਵਰਟੇਕ ਕੀਤਾ ਟਰੱਕ ਵਾਲੇ ਨੇ, ਉੱਤੇ ਚੜਾਤੇ ਬੱਚੇ।
ਕਾਹਦੇ ਵਿੱਚ ਸੀਗੇ ਜੀ? ਆਟੋ 'ਚ ਸੀਗੇ? ਆਟੋ 'ਚ ਸੀਗੇ ਬੱਚੇ?
ਟਰੱਕ ਵਾਲਾ ਭੱਜ ਗਿਆ ਜੀ। ਉਹਦਾ ਟਰਾਲੀ ਵਾਲੇ ਨੇ ਨਾ ਇਹਨੇ ਮੂਹਰੇ ਲਾਂਦਾ, ਇਹਨੇ ਭੱਜ ਜਾਣਾ ਸੀਗਾ।
ਜਾਣੇ ਉਹਦੇ ਬ੍ਰੇਕਾਂ ਦੇ ਨਿਸ਼ਾਨ ਵੀ ਵੱਜੇ ਹੋਏ ਟਰਾਲੀ ਟਰੈਕਟਰ ਦੇ।
ਟਰਾਲੀ ਵਾਲੇ ਨੇ ਆਪਣੀ ਜਾਨ ਦੀ ਪਰਵਾਹ ਕਰਕੇ ਇਹਦੇ ਮੂਹਰੇ ਗੱਡੀ ਲਾਈ ਆ, ਤਾਂ ਜਾ ਕੇ ਇਹਨੇ ਰੋਕੀ ਆ।
ਡਰਾਈਵਰ ਕਿੱਥੇ ਆ ਹੁਣ? ਡਰਾਈਵਰ ਕਿੱਥੇ ਆ?
ਡਰਾਈਵਰ ਭੱਜ ਗਿਆ, ਜਦ ਹੀ ਭੱਜ ਗਿਆ।
ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਲੁਧਿਆਣੇ ਵਿਖੇ ਮੌਜੂਦ ਹਾਂ ਔਰ ਇਹ ਜਿਹੜਾ Ludhiana ਜਲੰਧਰ ਹਾਈਵੇ ਆ, ਫਿਲੌਰ ਵੀ ਰਸਤੇ ਵਿੱਚ ਆਉਂਦਾ, ਟੋਲ ਪਲਾਜ਼ੇ ਤੋਂ ਥੋੜਾ ਪਿੱਛੇ ਆ। ਇੱਥੇ ਟਰੱਕ ਵਾਲੇ ਦੀ ਅਣਗਹਿਲੀ ਕਰਕੇ ਜੋ ਮੌਜੂਦਾ ਲੋਕ ਆ, ਸਥਾਨਕ ਲੋਕ ਦੱਸ ਰਹੇ ਆ ਕਿ 6:30 ਆਏ ਆ।
ਨਹੀਂ ਵੀਰੇ, 3:30 ਵਜੇ ਸਾਨੂੰ ਕਾਲ ਨਹੀਂ ਆਈ।
ਮੈਂ ਤੁਹਾਡੀ ਬਾਈ ਗੱਲ ਸਮਝਦਾ।
ਨਹੀਂ ਵੀਰੇ, ਸਾਨੂੰ ਕੋਈ ਗੱਡੀ ਨੂੰ ਹੋਰ ਪੈ ਗਿਆ, ਸਾਨੂੰ ਨਹੀਂ ਆਈ।
ਕਈ ਹੋਰ ਗੱਡੀ ਨੂੰ ਪੈ ਗਿਆ ਹੋਊਗਾ, ਜ਼ਰੂਰੀ ਨਹੀਂ ਇਹੀ ਗੱਡੀ 'ਚ।
ਹਾਂ ਚਲੋ, ਤੁਹਾਡੀ ਗੱਲ ਅਸੀਂ ਸਮਝਦੇ ਆ। ਸਿਸਟਮ ਨੂੰ ਜਿਹੜਾ ਸੁਧਾਰ ਹੁਣ ਸਿਸਟਮ ਦਾ ਹੋਣਾ ਚਾਹੀਦਾ, ਲੇਕਿਨ ਹੁਣ ਇੱਥੇ ਹੁੰਦਾ ਕੀ ਆ, ਇਹ ਟਰੱਕ ਵਾਲਾ ਓਵਰਟੇਕ ਕਰਨ ਦੇ ਚੱਕਰ ਵਿੱਚ।
5:17 ਦੇ ਟਾਈਮ ਤੇ ਆਇਆ ਸੀ, ਸਾਨੂੰ ਫੋਨ ਕੀਤੇ 5:07 ਤੇ ਪਹੁੰਚ ਆਏ ਸੀ।
ਜੀ, ਮੈਂ ਤੁਹਾਡੀ ਗੱਲ ਸਮਝਦਾ ਬਾਈ। ਜੋ ਹੁੰਦਾ ਕੀ ਆ ਕਿ ਟਰੱਕ ਵਾਲਾ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਔਰ ਚਿੱਟੀ ਪੱਟੀ ਤੋਂ ਪਰਲੇ ਪਾਸੇ ਇੱਕ ਮਹਿਲਾ ਤੇ ਉਹਦੇ ਨਾਲ 2 ਬੱਚੇ ਮੌਜੂਦ ਸਨ, ਜਿਨ੍ਹਾਂ ਨੂੰ ਦਰੜ ਕੇ ਰੱਖ ਦਿੰਦਾ। ਦੱਸਿਆ ਜਾ ਰਿਹਾ ਕਿ 10 ਸਾਲਾ ਬੱਚੀ ਦੀ ਮੌਕੇ ਤੇ ਮੌਤ ਹੋ ਗਈ ਹੈ। ਜਿਹੜਾ ਲੜਕਾ ਸੀ 7 ਸਾਲ ਉਸ ਦੀ ਉਮਰ ਸੀ, ਉਸ ਦੀ ਲੱਤ ਜਿਹੜੀ ਪੂਰੀ ਪਿੱਛੇ ਗਈ ਹੈ, ਇੱਕ ਸਾਈਡ ਪੂਰੀ ਪਿੱਛੇ ਗਈ ਹੈ ਔਰ ਮਹਿਲਾ ਦੇ ਵੀ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਆਟੋ ਦੇ ਥਰੂ ਜਿਹੜਾ ਹਸਪਤਾਲ ਵਿਖੇ ਪਹੁੰਚਾਇਆ ਗਿਆ। ਨਿੱਜੀ ਹਸਪਤਾਲ ਲੈ ਕੇ ਗਏ ਆ, ਸਰਕਾਰੀ ਹਸਪਤਾਲ ਕਿੱਥੇ ਲੈ ਕੇ ਹਾਲੇ ਤੱਕ ਪਤਾ ਨਹੀਂ ਲੱਗਾ। ਲੇਕਿਨ ਆਮ ਲੋਕਾਂ ਦਾ ਜਿਹੜਾ ਗੁੱਸਾ ਹੈ, ਜਿਹੜਾ ਰੋਹ ਆ, ਉਹ ਹੁਣ ਐਂਬੂਲੈਂਸ ਵਾਲੇ ਤੇ ਭੜਕ ਰਿਹਾ। ਉਹਨਾਂ ਦਾ 7 ਮਿੰਟ ਪਹਿਲਾਂ ਜਿਹੜੀ ਐਂਬੂਲੈਂਸ ਪਹੁੰਚੀ, ਹਾਲਾਂਕਿ ਐਂਬੂਲੈਂਸ ਵਾਲੇ ਵੀਰਾਂ ਦਾ ਆਪਣਾ ਤਰਕ ਹੈ, ਉਹਨਾਂ ਦਾ ਕਹਿਣਾ ਕਿ ਸਾਡੇ ਤੱਕ ਜਿਹੜੀ ਕਾਲ ਆ ਉਹ 5:15 ਵਜੇ ਦੇ ਆਸ-ਪਾਸ ਪਹੁੰਚੀ, ਲੇਕਿਨ ਆਮ ਪਬਲਿਕ ਕੀ ਇਹ ਝੂਠ ਬੋਲ ਰਹੀ ਹੈ, ਜਿਨ੍ਹਾਂ ਦਾ ਕਹਿਣਾ ਕਿ ਅਸੀਂ 3:30 ਵਜੇ ਤੋਂ ਕਾਲਸ ਕਰ ਰਹੇ ਹਾਂ। ਆਮ ਪਬਲਿਕ ਦੇ ਦਿਲ ਵਿੱਚ ਗੁੱਸਾ ਹੈ, ਰੋਸ ਹੈ, ਪੀੜ ਹੈ, ਪਰ ਸਿਸਟਮ ਕਿਉਂ ਨਹੀਂ ਸਮਝਦਾ ਕਿ ਇਹਨਾਂ ਜਿਹੜੇ ਲੋਕ ਸੜਕ ਦੇ ਪਰਲੇ ਪਾਸੇ ਜਾ ਰਹੇ ਸੀ ਉਹਨਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ। ਜੇ ਇੱਥੇ ਕਿਸੇ ਲੀਡਰ ਦੇ ਮੁੰਡੇ ਤੇ ਸੱਟ ਵੱਜੀ ਹੁੰਦੀ ਤਾਂ ਕੀ ਪੂਰਾ ਦਾ ਤੰਤਰ ਇੱਥੇ ਨਾ ਪਹੁੰਚਦਾ? ਜੇ ਇੱਕ ਗਰੀਬ ਟਰੱਕ ਥੱਲੇ ਆ ਗਿਆ, ਉਹਨੂੰ ਹਸਪਤਾਲ ਪਹੁੰਚਾਉਣ ਲਈ ਆਟੋ ਤੇ ਛੱਡਿਆ ਜਾਂਦਾ। ਜੇ ਕਿਤੇ ਲੀਡਰ ਦੀ ਗੱਡੀ ਨੂੰ ਮਾੜੀ ਝਰੀਟ ਵੀ ਲੱਗ ਜਵੇ ਤਾਂ ਦੇਖਦੇ ਕੀ ਹਾਲ ਕਰਦੇ ਲੋਕਾਂ ਦਾ। ਤਾਂ ਇਹੀ ਸਵਾਲ ਨੇ ਨਾ ਸਾਰਿਆਂ ਦੇ ਕਿ ਐਂਬੂਲੈਂਸ 2 ਘੰਟੇ ਬਾਅਦ ਕਿਉਂ ਆਈ ਹੈ? ਪਰ ਐਂਬੂਲੈਂਸ ਵਾਲੇ ਆਪਣਾ ਤਰਕ ਦੇ ਰਹੇ, ਉਹਨਾਂ ਨਾਲ ਵੀ ਗੱਲ ਕਰਦੇ।
ਆਟੋ 'ਚ ਆਟੋ ਰੋਕ ਕੇ ਰੱਖਿਆ ਘੰਟੇ ਬਾਅਦ।
ਸਰ, ਸਾਨੂੰ ਪਰਮਿਸ਼ਨ ਜਦੋਂ ਮਿਲੇਗੀ ਅਸੀਂ ਤਾਂ ਉਦੋਂ ਹੀ ਚੱਲਣਾ ਹੈ, ਸਾਨੂੰ
ਤੁਹਾਨੂੰ ਕੀ ਕਹਿ ਰਹੇ ਆ ਜੀ?
ਭਾਜੀ ਆਟੋ ਤੁਸੀਂ ਕਹਿੰਦੇ ਬੱਚੇ ਨੂੰ ਆਪ ਭੇਜਿਆ ਆਟੋ 'ਚ?
ਹਾਂ, ਮੈਂ ਭੇਜਿਆ ਭਾਜੀ ਆਟੋ, ਮੈਂ ਰੋਕਿਆ।
ਉਹ ਬੱਚੇ ਦਾ ਨਾਨਾ।
ਹਾਂਜੀ।
ਤੇ ਤੁਸੀਂ ਭਾਜੀ ਐਂਬੂਲੈਂਸ ਨੂੰ ਕਿੰਨੇ ਵਜੇ ਕਾਲ ਕੀਤੀ?
ਭਾਈ, 4:42 ਮਿੰਟ ਤੇ ਮੈਂ ਕਾਲ ਕੀਤੀ, ਆਈ ਨਹੀਂ, ਆਈ ਆ ਹੁਣ।
ਹਾਂ
ਅਸੀਂ ਬੱਚੇ ਨੂੰ ਖੁਦ ਭਾਈ ਨੇ ਆਟੋ ਰੋਕਿਆ ਸੀ, ਅਸੀਂ ਗੋਦੀ ਚੱਕ ਕੇ ਆਪ ਰੱਖਿਆ ਵਾ।
4:42 ਤੇ ਕਾਲ ਕੀਤੀ, 58 ਸੈਕਿੰਡ ਕਾਲ ਹੋਈ ਸੀ ਗੱਲ 4:42 ਤੇ।
ਅੱਛਾ, ਕਈ ਵਿੱਚ 3:30 ਵਜੇ ਕਹੀ ਜਾਂਦੇ ਆ।
ਭਾਈ, 3:30 ਵਜੇ
ਇੱਧਰ ਆ ਜਾਓ, ਇੱਧਰ ਆ ਜਾਓ, ਅੱਗੇ ਆ ਜਾਓ ਮਾੜਾ ਜਿਹਾ।
ਅੱਗੇ ਆ ਜਾਓ ਭਾਜੀ, ਅੱਗੇ ਆ ਜਾਓ।
ਤਾਂ ਹੁਣ ਜਿਹੜੀ ਅਸਲੀ ਗੱਲ ਸਾਹਮਣੇ ਆ ਰਹੀ ਆ, ਬਾਈ ਦਿਖਾ ਰਹੇ ਆ, 4:42 ਤੇ ਕਹਿੰਦੇ ਕਾਲ ਕੀਤੀ ਆ।
4:42
ਤਾਂ ਹਾਦਸਾ ਕਿੰਨੇ ਵਜੇ ਹੁੰਦਾ?
4:42 ਤੇ ਕੀਤੀ ਸੀਗੀ, ਆਹ ਦੇਖੋ।
ਹਾਦਸਾ ਕਿੰਨੇ ਵਜੇ ਹੋਇਆ ਜੀ?
ਟਾਈਮ ਕਿੰਨਾ ਹੋ ਗਿਆ? ਹਾਦਸਾ ਹੋਇਆ 3:45 ਵਜੇ।
3:45 ਵਜੇ।
ਹਾਂਜੀ, 3:45 ਵਜੇ ਹਾਦਸਾ ਹੋਇਆ। ਉਦੋਂ ਐਡਾ ਰੋਲਾ ਨਹੀਂ ਸੀਗਾ, ਕਰਾਊਡ ਨਹੀਂ ਸੀ।
ਉਹ ਦੇਖੋ, ਕੱਲ ਤਾਂ ਸੀਐਮ ਸਾਹਿਬ ਕਹਿੰਦੇ ਕਿ ਅਸੀਂ ਗੱਡੀਆਂ ਬਹੁਤ ਦੇ ਦਿੱਤੀਆਂ ਜੀ, ਸੜਕ ਹਾਦਸਾ 30-30 ਕਿਲੋਮੀਟਰ ਤੇ ਹੋਊਗਾ ਤਾਂ ਝੱਟ ਪਹੁੰਚੂਗੇ।
ਜਿਹੜੇ ਮੀਡੀਆ ਦੇ ਜਿੰਨੇ ਵੀ ਚੈਨਲ ਆ ਨਾ, ਸਾਰੇ ਚੈੱਕ ਕਰ ਲਿਓ ਤੇ ਕੀ news ਚੱਲਦੀ ਪਈ ਐ ਇਸ ਵੇਲੇ। ਮੋਹਾਲੀ 'ਚ ਧਰਨਾ ਲੱਗਿਆ ਪਿਆ, 40 ਮੁਲਾਜ਼ਮ ਉੱਥੇ ਮਰਨ ਵਰਤ ਤੇ ਬੈਠੇ ਨੇ, ਤਾਂ ਅੱਜ 40ਵਾਂ ਦਿਨ ਆ।
ਬਾਈ, ਮੈਂ ਇੱਕ ਗੱਲ ਕਰਾਂ ਤੁਹਾਡੇ ਨਾਲ, ਗੁੱਸਾ ਨਾ ਕਰਿਓ।
ਅਸੀਂ ਖੁਦ ਉਹਨਾਂ ਦੇ ਖਿਲਾਫ ਚੱਲ ਰਹੇ ਵੀਰੇ।
ਅਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਬਾਈ, ਗੱਲ ਸੁਣੋ ਭਰਾ ਬਣੇ, ਗੱਲ ਇਨਸਾਨੀਅਤ ਨਾਤੇ ਸਮਝਿਓ।
ਆ 3 ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਪਾਈ ਇਹਨਾਂ ਨੇ।
ਸਾਡੇ ਸ਼ਹਿਰ ਵੀ ਇਸ਼ੂ ਹੋਇਆ, ਲੇਕਿਨ ਜਦੋਂ ਇਦਾਂ ਦੀ ਐਮਰਜੈਂਸੀ ਹੁੰਦੀ ਹੈ ਨਾ, ਸਭ ਕੁਝ ਭੁੱਲਣਾ ਚਾਹੀਦਾ। ਜਿਹਦਾ ਬੱਚਾ ਚਲਾ ਗਿਆ ਨਾ, ਜਿਹੜਾ ਜਿਹੜਾ ਮੁੰਡਾ ਕੰਡਮ ਹੋ ਗਿਆ ਇੱਕ, ਉਹ ਮੁੜ ਕੇ ਨਹੀਂ ਆਉਣਾ,
ਭਾਜੀ ਸਾਰਾ ਕੁਝ ਭੁੱਲ ਕੇ ਆਂਦੀ ਜੱਜ ਸਰਕਾਰ ਹੀ ਭਾਜੀ ਫੁੱਦੂ ਆ, ਭੈਣ ਚੋ ਕਰੇ ਕੀ।
ਮੁੜ ਕੇ ਨਹੀਂ ਆਉਣਾ ਬਾਈ।
ਵੀਰੇ, ਇਹ ਸਾਰੀ ਜ਼ਿੰਮੇਵਾਰੀ ਕੰਪਨੀ ਆ,
ਇਸ ਫਿਰ ਤੁਸੀਂ ਕੰਪਨੀ ਦੇ ਐਲੀਗੇਸ਼ਨ ਲਾਓ ਨਾ।
ਕੰਪਨੀ ਨਹੀਂ, ਆਪਾਂ ਸਰਕਾਰ ਨੂੰ।
ਕੰਪਨੀ ਦੇ ਚੱਲ ਰਿਹਾ ਵੀਰੇ, ਅਸੀਂ ਲਾਈਵ ਲਾ ਰਹੇ ਹਾਂ, ਇੱਕ ਜ਼ਿੰਮੇਵਾਰੀ ਇਹ ਆ। ਸਾਡੇ ਸਾਰੇ ਬੰਦੇ ਕੱਢੇ ਪਏ ਨੇ ਇਹਨਾਂ ਨੇ।
ਆ ਹਜੇ ਮਹੀਨਾ ਪਹਿਲੇ ਸਾਲਾ ਐਕਸੀਡੈਂਟ ਹੋਇਆ, ਉਦੋਂ ਕਹਿੰਦੇ ਦੂਰੋਂ ਆਣੀ ਹੈ ਜੀ, ਜਵੱਦੀ ਤੋਂ ਆਣੀ ਹੈ ਜੀ।
ਦੇਖੋ, ਘੰਟਾ ਘੰਟਾ ਐਂਬੂਲੈਂਸ ਨਹੀਂ ਪਹੁੰਚਦੀ, 2-2 ਘੰਟੇ ਐਂਬੂਲੈਂਸ ਨਹੀਂ ਪਹੁੰਚਦੀ, ਔਰ ਜਿਹੜੇ ਬੱਚੇ ਹਲੇ ਜਵਾਕ ਹੈ, ਜਿਹਨੇ ਦੁਨੀਆ ਦੇਖੀ ਨਹੀਂ, ਉਹ ਰੜਕਦੇ ਮਰ ਜਾਂਦੇ ਆ, ਬਿਲਕਦੇ ਮਰ ਜਾਂਦੇ ਆ।
ਇੱਕ ਤਾਂ ਮਰ ਭਾਜੀ,
ਤਾਂ ਕਾਹਦੀ ਡੈਮੋਕ੍ਰੇਸੀ ਆ?
ਜਿਹਦਾ ਜਿਹਦਾ ਜਵਾਕ ਚਲੇ ਗਿਆ ਜੀ, ਉਸ ਮਾਂ ਨੂੰ ਪੁੱਛੋ ਔਰ ਪਿਓ ਨੂੰ ਪੁੱਛੋ ਜੀ ਜਾ ਕੇ।
ਭਾਜੀ ਜਦੋਂ ਜਵਾਕ ਸੀ ਨਾ, ਜਿਹਨੂੰ ਚੱਕ ਕੇ ਅਸੀਂ ਆਟੋ 'ਚ ਬਿਠਾਇਆ, ਜਿਹਨੂੰ ਚੱਕ ਕੇ, ਹਾਂਜੀ, ਲੱਤਾਂ ਹੀ ਭਾਜੀ ਦੋਨੇ ਐਨੀ ਜਿਹਨੂੰ ਅਸੀਂ
ਤੁਸੀਂ ਬਿਠਾਇਆ ਉਹ ਮਤਲਬ
ਉਹਦੀ ਇਹ ਚੀਜ਼ ਲੱਤ ਜੀ ਪੂਰੀ ਪਾੜ ਗਈ, ਢਿੱਡ ਪੂਰਾ ਪਾਟਾ ਪਿਆ ਬੱਚੇ ਦਾ।
ਇਕੱਠੀਆਂ ਕਰ
ਉਹਦੀ ਲੜਕੀ ਦੀ ਮੌਤ ਹੋ ਗਈ ਹੈ
ਅੰਤਰਾ ਬਾਹਰ ਲੜਕੀ ਦੀ ਮੌਤ ਹੋ ਗਈ।
ਲੜਕੀ ਦੀ ਔਨ the spot ਮੌਤ ਹੋ ਗਈ ਜੀ।
ਤੇ ਉਹ ਪਿੱਛੇ ਗਿਆ ਸਿਰ ਨਾ।
ਹਾਂਜੀ,
ਭਾਜੀ ਪੁਲਿਸ ਵਾਲੇ ਵੀ ਆਏ, ਪੁਲਿਸ ਵਾਲੇ ਵੀ ਆਏ।
ਸਾਰਾ ਕੁਝ ਹੀ ਫਿਸ ਗਿਆ।
ਡੈੱਡ ਬੋਡੀ ਕਾਹਦੇ ਚ ਲੈ ਗਏ? ਛੋਟਾ ਹਾਥੀ 'ਚ,
ਆਪ ਉਹ ਵੀ ਕਿਸੇ ਦਾ ਫੜ ਕੇ ਭਾਜੀ।
ਇਹ ਹਾਲਾਤ ਨੇ।
ਕਿਸੇ 'ਚ ਫੜ ਕੇ ਆਪ ਦਾ ਨਹੀਂ ਯਾਰ।
ਉਹ ਤਾਂ ਚੱਕ ਤੇ ਹੋ ਨਹੀਂ ਰਿਹਾ ਸੀ, ਉਹ ਇਕੱਠਾ ਕਰਦੇ ਪਏ ਸੀ ਏਦਾਂ।
ਆਪ ਦੀ ਗੱਡੀ ਵੀ ਲਿਆਂਦੀ ਆ, ਗੱਡੀ ਹੈਗੀ ਉਹਨਾਂ ਕੋ, ਉਧਰ ਗੱਡੀ ਖੜਾਈ ਆ, ਗੱਡੀ 'ਚੋਂ ਉਹ 'ਚ ਲੈ ਜਾਣ। ਛੋਟਾ ਹਾਥੀ ਰੋਕ ਕੇ
ਹੁਣ ਇਸ ਐਂਬੂਲੈਂਸ ਨੂੰ ਕੀ ਕਰਨਾ
ਭਾਜੀ, ਇਹ ਨਾਨਾ ਵਾ।
ਇਹ ਨਾਨਾ ਜੀ ਉਹਦਾ।
ਆ ਜਿਹੜਾ ਤੁਹਾਡਾ
ਹਾਂ, ਨਾਤੀ ਨਾਤੀ ਇਨਕੇ ਸਾਥ ਜਾਓ।
ਉਹਦੇ ਪੁਲਿਸ ਬੈਠੀ
ਭਾਈ ਇਨਸਾਫ ਚਾਹੀਦਾ ਯਾਰ।
ਹਾਂ,
ਪਤਾ ਕੀ ਆ, ਕੱਲ ਨੂੰ ਲੋਕਾਂ ਨੇ ਕਹਿਣਾ ਪ੍ਰਵੇਸ਼ੀ ਬੰਦਾ ਆ, ਢੂਈ ਮਾਰੋ, ਖਤਮ ਹੈ ਭਾਜੀ ਕਹਾਣੀ।
ਨਹੀਂ ਨਹੀਂ।
ਸਾਰੇ ਬੰਦੇ ਇੱਕੋ ਹੁੰਦੇ ਭਾਜੀ।
JK05F5703 number note ਕਰ ਲਓ ਜੀ, ਨੰਬਰ ਨੋਟ ਕਰ ਸਰ, ਇੱਕ ਨੰਬਰ ਨੋਟ ਕਰ ਲੈਂਦੇ ਜੀ, JK05।
ਥਾਣੇ ਲੈ ਕੇ ਚੱਲੇ ਜੀ।
ਪਰ ਜਾਣਾ ਕਿੱਥੇ ਟਰੱਕ?
ਇਹ ਜਾਣਾ ਕਿੱਧਰ ਜੀ?
ਥਾਣੇ, ਹੋਰ ਕਿੱਥੇ ਜਾਣਾ ਜੀ? ਉਹ ਸਾਈਡ ਤੇ ਹੋ ਜਾਓ।
ਸਰ, ਪਰ ਇੱਕ ਬੇਨਤੀ ਆ ਪਬਲਿਕ ਦੀ, ਲੋੜਾ ਹੈ ਜੀ, ਲੋੜਾ ਇਹ।
ਹਾਂਜੀ, ਬਹੁਤ ਮਾੜੀ ਗੱਲ ਹੋਈ ਜੀ, ਬਹੁਤ ਜ਼ਿਆਦਾ ਮਾੜੀ ਗੱਲ ਹੋਈ।
ਠੀਕ ਹੈ ਨਾ ਜੀ? ਆ ਹੁਣ ਟਰੱਕ ਨੂੰ ਸਾਈਡ ਤੇ ਕਰਾਇਆ ਜਾ ਰਿਹਾ, ਲੇਕਿਨ ਡਰਾਈਵਰ ਜਿਹੜਾ ਕਹਿੰਦੇ ਮੌਕੇ ਤੋਂ ਭੱਜ ਗਿਆ, ਔਰ ਡਰਾਈਵਰ ਦੇ ਅੰਦਰ ਇੰਨੀ ਵੀ ਇਨਸਾਨੀਅਤ ਹਮਦਰਦੀ ਨਹੀਂ ਜਾਗੀ ਕਿ ਇੱਕ ਵਾਰੀ ਉੱਤਰ ਕੇ ਦੇਖ ਲਵੇ ਬੱਚੇ ਕਿਹੋ ਜਿਹੇ, ਉਹਨਾਂ ਦੇ ਕੀ ਹਾਲਾਤ ਆ। ਔਰ ਐਂਬੂਲੈਂਸ ਦਾ ਫਿਰ ਉਹੀ ਗੱਲ ਹੈ, ਹਰੇਕ ਜ਼ਿਲ੍ਹੇ 'ਚ, ਹਰੇਕ ਸ਼ਹਿਰ 'ਚ ਲੋਕਾਂ ਨੂੰ ਇਹੀ ਦਿੱਕਤ ਆਉਂਦੀ ਹੈ ਕਿ ਐਂਬੂਲੈਂਸ ਹਾਦਸਾ ਹੋਣ ਤੋਂ ਹਾਂਜੀ
ਏਰੀਆ ਵਾਈਜ਼ ਚਾਹੀਦੀ ਭਾਜੀ ਐਂਬੂਲੈਂਸ ਚਾਹੀਦੀ ਹੈ, ਏਰੀਆ ਵਾਈਜ਼ ਚਾਹੀਦੀ ਹੈ ਜੀ ਐਂਬੂਲੈਂਸ ਚਾਹੀਦੀ ਹੈ ਨਾ, ਏਰੀਆ ਵਾਈਜ਼ ਚਾਹੀਦੀ ਹੈ। ਘੰਟੇ ਤੋਂ ਪਹਿਲਾਂ ਨਹੀਂ ਪਹੁੰਚੀ। 2 ਘੰਟੇ ਤੋਂ ਪਹਿਲੇ ਪਹਿਲੇ ਆਉਂਦੇ ਨਹੀਂ।
ਤਾਂ ਉਹ ਆਪਣਾ ਤਰਕ ਦੇ ਰਹੇ ਸੀਗੇ ਕਿ ਸਾਡੇ ਜੀ ਸਟ੍ਰਾਈਕ ਚੱਲਦੀ ਆ, ਪਰ ਸਟ੍ਰਾਈਕ ਦੇ ਕਾਰਨ ਕਿਸੇ ਦੀ ਤਾਂ ਮੌਤ ਹੋ ਗਈ ਨਾ।
6 ਤੋਂ 7 ਸਾਲ ਦੇ ਬੱਚੇ ਆ ਜੀ ਜਿਹੜੇ ਹਜੇ ਤਾਂ ਉਹਨਾਂ ਨੇ ਗਰਿੱਲਾਂ ਦੇ ਕੋਲ ਹੀ ਖੜੇ ਸੀਗੇ, ਰੋਡ ਪਾਰ ਕਰਨੇ।
ਕਾਹਦੇ ਵਿੱਚ ਸੀਗੇ ਜੀ? ਆਟੋ 'ਚ ਸੀਗੇ?
ਇਹਨੇ ਓਵਰ ਟਰੱਕ ਕੀਤਾ, ਟਰੱਕ ਵਾਲੇ ਨੇ ਉੱਤੇ ਚੜਾਤੇ ਬੱਚੇ।
ਆਟੋ 'ਚ ਸੀਗੇ ਬੱਚੇ?
ਟਰੱਕ ਵਾਲਾ ਭੱਜ ਗਿਆ ਜੀ। ਉਹਦਾ ਟਰਾਲੀ ਵਾਲੇ ਨੇ ਨਾ ਇਹਨੇ ਮੂਹਰੇ ਲਾਂਦਾ, ਇਹਨੇ ਭੱਜ ਜਾਣਾ ਸੀਗਾ।
ਉਹਦੇ ਬ੍ਰੇਕਾਂ ਦੇ ਨਿਸ਼ਾਨ ਵੀ ਵੱਜੇ ਹੋਏ ਟਰਾਲੀ ਟਰੈਕਟਰ ਦੇ।
ਟਰਾਲੀ ਵਾਲੇ ਨੇ ਆਪਣੀ ਜਾਨ ਦੀ ਪਰਵਾਹ ਕਰਕੇ ਇਹਨੇ ਮੂਹਰੇ ਗੱਡੀ ਲਾਈ ਆ, ਤਾਂ ਜਾ ਕੇ ਇਹਨੇ ਰੋਕੀ ਆ।
ਡਰਾਈਵਰ ਕਿੱਥੇ ਆ ਹੁਣ? ਡਰਾਈਵਰ ਕਿੱਥੇ ਆ?
ਡਰਾਈਵਰ ਭੱਜ ਗਿਆ, ਜਦ ਹੀ ਭੱਜ ਗਿਆ। ਪਰਿਵਾਰ ਭਾਜੀ ਉਹਦਾ ਬਿਲਕੁਲ ਬੁਰਾ ਹਾਲ ਆ ਪਰਿਵਾਰ ਦਾ, ਮਾਂ ਦਾ ਵੀ ਪਿਓ ਦਾ ਵੀ।
ਅੱਛਾ, ਐਂਬੂਲੈਂਸ ਨੂੰ 3:30 ਵਜੇ ਕਾਲ ਕਰਤੀ ਸੀ?
ਹਾਂਜੀ ਭਾਈ, 3:30 ਵਜੇ ਦੀ ਕਾਲ ਕੀਤੀ, 6 ਵਜੇ ਆਈ ਆ।
3:30।
ਦੇਖ ਲਓ, 6 ਵੱਜ ਗਏ ਹੋਣੇ, 6। ਇਹੋ ਜੀ ਐਂਬੂਲੈਂਸ ਦਾ ਕੀ ਕਰਨਾ ਮਹਾਰਾਜ? ਪੂਰੇ ਲੁਧਿਆਣੇ 'ਚ ਮਹਾਰਾਜ ਘੱਟੋ ਘੱਟ ਇੱਕ ਐਂਬੂਲੈਂਸ ਪੂਰੇ ਲੁਧਿਆਣੇ 'ਚ
ਭਾਜੀ, ਮੰਗ ਤਾਂ ਇਹ ਆ ਕਿ ਐਂਬੂਲੈਂਸਾਂ ਟਾਈਮ ਤੇ ਪਹੁੰਚਣੀਆਂ ਚਾਹੀਦੀਆਂ, ਐਂਬੂਲੈਂਸ ਟਾਈਮ ਤੇ ਪਹੁੰਚਣੀ ਚਾਹੀਦੀ।
ਟਾਈਮ ਤੇ ਪਹੁੰਚਣੀ ਚਾਹੀਦੀ ਹੈ ਜੀ ਐਂਬੂਲੈਂਸ।
ਉਹ ਕਹਿੰਦੇ ਦੁੱਗਰੀ ਤੋਂ ਆਏ ਆ ਜੀ, ਐਕਸੀਡੈਂਟ ਹੋ ਰਿਹਾ ਆ ਜਲੰਧਰ।
ਸਰਕਾਰੀ ਹੋ ਜੀ, ਸਰਕਾਰ ਦਾ ਕੀ ਕਰਨਾ
3:30 ਵਜੇ ਕਾਲ ਕੀਤੀ, ਕਿੱਥੇ ਕੀਤੀ ਸੀਗੀ?
ਭਾਜੀ? ਆਈ ਸਾਰੇ ਦੇਖੋ ਉਧਰ ਸਾਡੀ ਗੱਡੀ ਅੱਜ ਭੱਜ ਕੇ ਉਧਰੋਂ ਇੱਧਰ ਆਏ ਆ।
ਹਾਂ
ਬੱਚੇ ਹਜੇ ਖੜੇ ਹੀ ਸੀਗੇ ਰੋਡ ਤੇ, ਹਜੇ ਉਹਨਾਂ ਨੇ ਰੋਡ ਪਾਰ ਗਰਿੱਲਾ ਕੋਲ ਖੜੇ ਆ, ਚਿੱਟੀ ਲਾਈਨ ਤੋਂ ਹੀ ਪਿੱਛੇ ਖੜੇ ਨੇ।
ਹਾਂ, ਮਤਲਬ
ਓਵਰ ਟਰੱਕ ਮਾਰਿਆ ਬੰਦੇ ਨੇ, ਬੱਚੇ ਦੇ ਉੱਪਰ ਚੜਾਤੀ ਟਰੱਕ।
ਪੈਦਲ ਪੈਦਲ ਬੱਚਿਆਂ ਦੇ ਮਾਰਿਆ,
ਪੈਦਲ ਬੱਚੇ, ਮਾਂ ਵੀ ਸੀਗੀ ਨਾਲ ਉਹਦੇ ਨਾਲ ਦੇ।
ਪੈਦਲ ਬੱਚੇ, ਮਾਂ ਵੀ ਨਾਲ ਆ ਖੜੀ ਹੋਈ, ਹਜੇ ਰੋਡ ਕ੍ਰਾਸ ਕਰਨਾ ਉਹਨਾਂ ਨੇ, ਪਿੱਛੇ ਖੜੇ
ਤਿੰਨੇ ਹੀ ਮਰ ਗਏ।
ਦੂਜੇ ਮੁੰਡੇ ਦੀ ਲੱਤ ਪੂਰੀ ਫ੍ਰੈਕਚਰ ਹੋ ਗਈ ਹੈ, ਪੂਰੀ ਚੜ ਗਈ ਉਹਦੀ।
ਹੋਏ ਆ।
ਤੇ ਡੈਥ ਕਿੰਨੀ ਹੋਈ ਆ?
ਕੁੜੀ ਦਾ ਤਾਂ ਪੂਰਾ ਸਿਰ ਸੁਰ ਵੇਚਤਾ ਭਾਜੀ ਨਾ, ਪੂਰਾ ਸਿਰ ਸੁਰ
ਕੁੜੀ ਦੀ ਹੋਈ ਡੈਥ। ਇਹ
ਤੇ ਉਹਦੀ ਮਾਂ
ਸਾਰਾ ਵੇਚਤਾ ਭਾਜੀ।
ਮਾਂ ਉਹ ਮੁੰਡੇ ਨੂੰ ਲੈ ਕੇ ਗਈ ਆ, ਨਿਆਣੇ ਨੂੰ ਨਿਆਣੇ ਲੈ ਕੇ ਗਈ ਆ।
ਮਾਂ ਭਾਈ ਪਤਾ ਨਹੀਂ ਉਹ ਵੀ ਵਿਚਾਰੇ ਕਿਸ ਹਾਲ ਚ ਨਾ, ਸਾਨੂੰ ਪਤਾ, ਸਾਡਾ ਆਪਦਾ ਦਿਲ ਧੱਕ ਧੱਕ ਕਰੀ ਜਾਂਦਾ ਵੇਖ।
ਆਪਾਂ ਆਟੋ 'ਚ ਉਹਨੂੰ ਲੈ ਕੇ ਗਏ ਆ, ਆਟੋ 'ਚ ਲੈ ਕੇ ਹਸਪੀਟਲ।
ਸਾਡੇ ਵੀ ਘਰ ਬੱਚੇ ਹੈਗੇ, ਸਾਡਾ ਵੀ ਦਿਲ ਹਜੇ ਤੱਕ ਧੱਕ।
ਹਸਪਤਾਲ ਤੁਸੀਂ ਆਟੋ 'ਚ ਲੈ ਕੇ ਗਏ ਆ।
ਹਾਂਜੀ, ਆਟੋ ਨਾਲ ਲੈ ਕੇ ਗਏ ਘਰ।
ਦੇਖੋ, ਸ਼ਰਮ ਆਣੀ ਚਾਹੀਦੀ ਸਿਸਟਮ ਨੂੰ।
ਐਂਬੂਲੈਂਸ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ, ਜਿਹੜਾ ਬੰਦਾ ਫੋਨ ਕਰ ਰਿਹਾ, ਕਿੰਨਾ ਫੋਨ ਕਰ ਰਿਹਾ, ਉਹਨਾਂ ਨੂੰ ਟਾਈਮ ਤੇ ਪਹੁੰਚਣਾ ਚਾਹੀਦਾ। ਜਿਹੜੇ ਕਹਿੰਦੇ 5 ਮਿੰਟ 10 ਮਿੰਟ, ਇੰਨੀ ਚਿਰ ਜਿਹੜਾ ਬੰਦਾ ਜਲੰਧਰੋਂ ਵਾਪਸ ਆ ਜਾਂਦਾ ਆ, ਜਿੰਨਾ ਟਾਈਮ ਇਹਨਾਂ ਨੇ ਤੇ ਲੁਧਿਆਣੇ ਚਲਾਤਾ।
2-2.5 ਘੰਟੇ ਲੱਗ ਗਏ ਇਹਨਾਂ ਨੂੰ ਆਉਣ।
ਹਾਂਜੀ ਲਾਤੇ ਜੀ।
4 ਵਜੇ ਐਕਸੀਡੈਂਟ ਹੋਇਆ ਪੂਰੇ।
ਔਰ ਤੁਸੀਂ 3:30 ਵਜੇ ਤੁਸੀਂ ਕਹਿੰਦੇ ਕਾਲ ਕੀਤੀ, 3:30 ਐਕਸੀਡੈਂਟ ਦੱਸ ਰਿਹਾ।
ਹਾਂਜੀ, 3:30 ਵਜੇ ਦਾ ਹੋਇਆ ਜੀ।
ਆਜ ਉਧਰ ਦਿਖਾ ਦਿਓ। ਪੁਲਿਸ ਟਰੱਕ ਕਰਿਆ ਸੀਗਾ ਤੇ ਇਹਨੇ ਜਲੰਧਰ ਵਾਲੇ ਪਾਸੇ ਜਾਣਾ ਸੀ ਤੇ ਓਵਰਟੇਕ ਕਰਨ ਦੇ ਚੱਕਰ ਵਿੱਚ, ਵੈਸੇ ਓਵਰਟੇਕ ਵੀ ਗਲਤ ਸਾਈਡ ਤੋਂ ਕਰ ਰਿਹਾ ਸੀਗਾ, ਥੱਲੇ ਬੰਦੇ ਦਰੜ ਕੇ ਰੱਖ ਦਿੱਤੇ ਆ। 2 ਬੱਚੇ ਸੀਗੇ ਤੇ ਇੱਕ ਬਜ਼ੁਰਗ, ਇੱਕ ਮਹਿਲਾ ਵੀ ਸੀਗੀ। ਹੁਣ ਐਂਬੂਲੈਂਸ ਆਈ ਆ ਤਾਂ ਬੱਚੇ ਜਿਹੜੇ ਦਰੜ ਕੇ ਰੱਖ ਦਿੱਤੇ ਆ।
ਹੈ 3:30 ਵਜੇ ਦੀ ਕੋਲ ਹੋਈ ਐਂਬੂਲੈਂਸ ਨੂੰ ਜੀ।
JK05 3:30 ਵਜੇ ਦੀ ਕਾਲ ਕੀਤੀ ਆ ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਹਾਂਜੀ, 6 ਵਜੇ।
5:30, 2 ਘੰਟੇ ਲੱਗ ਗਏ।
ਹਾਂਜੀ, ਜਦੋਂ ਐਕਸੀਡੈਂਟ ਹੋਇਆ ਸੀ ਸੁਣਨ ਦੇ ਆਇਆ, ਕਹਿੰਦੇ 3:30 ਵਜੇ ਐਕਸੀਡੈਂਟ ਹੋਇਆ।
ਤੇ ਕਿੰਨੇ ਜਾਣੇ ਦਰੜ ਕੇ ਰੱਖਦੇ ਜੀ ਥੱਲੇ?
ਦੋ ਬੱਚੇ ਨੇ, ਇੱਕ ਲੇਡੀਜ਼।
2 ਬੱਚੇ, ਕੋਈ ਲੇਡੀ ਵੀ ਸੀ ਨਾਲ? ਇੱਕ ਲੇਡੀ, 2 ਬੱਚੇ।
ਹਾਂਜੀ, ਉਹਦਾ ਮਤਲਬ ਦੋ ਬੱਚੇ ਸੀ, ਕੁੜੀ ਮੁੰਡਾ ਸੀ।
ਹਾਂ, ਕੁੜੀ ਦੀ ਉਮਰ 10 ਸਾਲ ਦੱਸੀ ਜਾ ਰਹੀ ਹੈ ਤੇ ਮੁੰਡੇ ਦੀ 7 ਸਾਲ।
10 ਸਾਲ, ਮੁੰਡੇ ਦੀ 7।
ਆ ਇਹ ਹਾਲਾਤ ਨੇ ਜੀ। ਆ ਜਾ ਵੀਰੇ ਐਂਬੂਲੈਂਸ
ਉਹਨਾਂ ਨੇ ਕਹਿੰਦੇ ਸਾਨੂੰ 5 ਮਿੰਟ ਪਹਿਲਾਂ ਫੋਨ ਆਇਆ, ਸਾਡੇ ਹੋ ਗਿਆ ਸ਼ਾਮ ਨੂੰ ਲੈ ਲਓ।
ਬਹੁਤ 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 ਭਾਜੀ। ਕਹਿੰਦੇ ਐਕਸੀਡੈਂਟ 3:30 ਦਾ, 5:30 ਆਏ ਆ।
ਵੀਰ ਜੀ, 5:30 ਨਹੀਂ ਆਏ ਵੀਰ ਜੀ, ਸਾਨੂੰ ਜਦੋਂ ਕਾਲ ਆਏਗਾ ਅਸੀਂ ਨਾਲ ਨਾਲ।
ਤੁਹਾਨੂੰ ਕਾਲ ਹੋਣਾ ਹੀ ਆ,
ਹਾਂਜੀ, ਜਦੋਂ ਕਾਲ ਆਈ ਹੈ ਜੀ, ਅਸੀਂ ਤਾਂ ਤੁਰ ਪਏ ਸੀ ਸਾਨੂੰ ਤਾਂ ਜੀ।
ਪਰ 3:30 ਵਜੇ ਤੇ ਫੇਰ ਕਾਲਾਂ ਕਿੱਥੇ ਜਾਈ ਜਾਂਦੀਆਂ?
ਪਤਾ ਨਹੀਂ ਜੀ, ਸਾਨੂੰ ਤਾਂ ਕਾਲ ਆਈ ਹੈ ਜਦੋਂ।
ਦੇਖੋ, ਐਡਾ ਵੱਡਾ Ludhiana ਸ਼ਹਿਰ ਆ, ਹੋ ਸਕਦਾ ਬੰਦਾ ਬਚ ਜਾਂਦਾ। ਦੁੱਗਰੀ ਵਾਲੀ ਸਾਈਡ ਤੋਂ ਆ, ਇੱਥੇ ਫਿਰ ਕਿਹੜੀ ਐਂਬੂਲੈਂਸ ਆਣੀ ਚਾਹੀਦੀ ਆ?
ਹਾਂਜੀ, ਇਹ ਤਾਂ ਵੀਰੇ ਸਾਨੂੰ ਇਹ ਕੇਸ ਪੈਂਦਾ ਨਹੀਂ ਵੀਰੇ, ਪਤਾ ਨਹੀਂ ਕਿੱਥੋਂ ਨਹੀਂ ਪੈਂਦਾ, ਵੈਸੇ ਸਾਨੂੰ ਭੇਜੀ ਹੈ।
ਤੁਹਾਨੂੰ ਪੈਂਦਾ ਨਹੀਂ। ਚਲੋ ਤੁਸੀਂ ਪਹੁੰਚੇ ਆ, ਪਰ ਇਹਦਾ ਮਤਲਬ ਸਿਸਟਮ ਸਹੀ ਨਹੀਂ।
ਹਾਂਜੀ, ਪਹੁੰਚੇ ਹਾਂ ਜੀ ਅਸੀਂ।
2 ਘੰਟੇ ਬਾਅਦ ਆਈ ਹੈ, 2 ਘੰਟੇ ਬਾਅਦ ਐਂਬੂਲੈਂਸ ਆਈ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਹੈ।
ਕਰੋ ਇਹਨਾਂ ਦੀ ਲਾਭ ਆ ਚੰਗੀ ਦਵੜਾ ਆ। 2 ਘੰਟੇ ਬਾਅਦ ਆਈ ਆ, 2 ਘੰਟੇ ਬਾਅਦ ਐਂਬੂਲੈਂਸ।
ਕਿੰਨੇ ਵਜੇ ਫੋਨ ਕੀਤਾ ਗਿਆ ਸੀਗਾ?
ਮਹਾਰਾਜ, ਘੱਟੋ ਘੱਟ 50 ਫੋਨ, 4 ਵਜੇ ਦੇ ਫੋਨ ਹੋਏ ਹੋਏ ਆ, 6 ਵਜੇ ਐਂਬੂਲੈਂਸ।
ਮਾਈਕ ਥੱਲੇ ਰੱਖਾ ਕਰ ਯਾਰ, ਤੂੰ ਮੂੰਹ ਦੇ ਉੱਤੇ।
ਗੱਡੀ ਦਾ ਪਿੱਛੇ ਖੜੇ ਸੀ ਬੱਚੇ, ਪਿੱਛੇ ਪਿੱਛੇ ਖੜੇ ਸੀਗੇ ਜੀ ਪਿੱਛੇ।
ਉਹ ਸਿਰ ਦੇਖ ਲਓ, ਸਿਰ ਸਿਰ ਉੱਥੇ ਆਇਆ ਸਿਰ।
ਆਹ ਸਿਰ ਦੇਖ ਲਓ, ਆਹ ਦੇਖ ਲਓ ਬੱਚੇ ਦਾ ਸਿਰ, ਆਹ ਸਿਰ ਦੇਖੋ ਬੱਚੇ ਦਾ, ਆਹ ਦੇਖੋ ਭਾਜੀ, ਇੱਥੋਂ ਬੱਚੇ ਦਾ ਸਿਰ ਪਿੱਛੇ ਆ, ਇੱਥੋਂ ਬੱਚੇ ਇੱਥੇ ਖੜੇ ਸੀਗੇ ਜੀ,
ਹੁਣ ਇਹਨਾਂ ਨੇ ਸਾਈਡ ਕੀਤੀ। ਆਹ ਦੇਖੋ, ਇੱਧਰ ਖੜੀ ਹੈ ਗੱਡੀ, ਇੱਧਰ ਬੱਚੇ ਖੜੇ, ਚੱਪਲ ਵੀ।
ਔਰ ਇਹ ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਭੱਜ ਰਿਹਾ ਸੀਗਾ ਤੇ ਟਰਾਲੀ ਵਾਲੇ ਨੇ ਮੂਹਰੇ ਟਰਾਲੀ ਲਾ ਕੇ ਰੋਕਿਆ ਇਹਨੂੰ, ਨਹੀਂ ਤਾਂ ਇਹਨੇ
ਇੱਥੇ ਖੜੇ ਬੱਚੇ ਨੇ ਓਵਰਟੇਕ ਕੀਤਾ।
ਟਰਾਲੀ ਲਾ ਕੇ ਰੋਕਿਆ, ਸਰਦਾਰ ਬੰਦਾ ਸੀ ਉਹ ਵੀ ਜਿਹਨੇ ਰੋਕਿਆ।
ਭੱਜ ਜਾਣਾ ਸੀ। ਮਾੜਾ ਲੈ ਲਓ ਉਹਨਾਂ ਦਾ ਵਰਜਨ ਲੈ ਲਓ।
ਆਹ ਦੇਖ ਲਓ,
ਕਰ ਲਾਂਗੇ ਜੀ, ਦੇਖ ਕੇ ਬਾਅਦ ਚ ਕਰ ਲਾਂਗੇ, ਪਹਿਲਾਂ ਇਹ ਜ਼ਰੂਰੀ ਹੈ ਕਿ
ਸਰ, ਮਦਰ ਕਿਸ ਤਰ੍ਹਾਂ ਉਹਨਾਂ ਦੀ? ਮਦਰ ਕਿਸ ਤਰ੍ਹਾਂ ਸਰ ਉਹਨਾਂ ਦੀ?
ਹਲੇ ਅਸੀਂ ਸਪੌਟ ਤੇ ਹੈਗੇ, ਸਾਨੂੰ ਇੱਥੇ ਜਾਂਚ ਪੜਤਾਲ ਤੇ ਕਰਾਂਗੇ ਜੀ। ਠੀਕ ਹੈ ਜੀ।
Thank you sir.